ਪਟਿਆਲੇ ਸਾਈਡ ਰਿਕਵਰੀ ਹੋਈ ਹੈ, ਡਰੱਗਸ ਦੀ ਵੀ, ਗੋਲੀਆਂ ਵੀ, ਹੈਰੋਇਨ ਵੀ ਕੁਝ ਫੜੀ ਗਈ ਹੈ ਤੇ ਨਾਲ ਕੁਝ ਚਾਕੂ ਚੁੱਕੂ ਹੋਰ ਵੀ ਫੜੇ ਗਏ ਹੈ। ਕੋਈ ਮਾੜੇ ਅਨਸਰਾਂ ਤੋਂ ਵੀ ਦੂਰ ਰਹਿਣ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਕੋਈ ਨਸ਼ਾ ਵੇਚਦਾ ਉਹਦੀ ਸੂਚਨਾ ਦੇਣ। ਸ਼ੁਰੂ ਕਰੀਏ ਜੀ।
ਸਰ ਜੀ, ਅੱਜ ਚੈਕਿੰਗ ਕਰ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਹਾਂ, ਇਹ ਸਟੇਟ ਲੈਵਲ ਚੈਕਿੰਗ ਆਪਰੇਸ਼ਨ ਹੈ ਨਸ਼ੇ ਦੇ ਸਮਗਲਰਾਂ ਦੇ ਖਿਲਾਫ। ਡੀਜੀਪੀ ਸਾਹਿਬ ਨੇ ਚਾਲੂ ਕਰਾਇਆ ਹੈ ਤੇ ਸੀਨੀਅਰ ਅਫਸਰ ਦੀ ਡਿਊਟੀ ਲੱਗੀ ਹੈ ਤੇ ਮੈਂ ਵੀ ਪਟਿਆਲੇ ਜ਼ਿਲ੍ਹੇ ਦੀ ਡਿਊਟੀ ਲੱਗੀ ਹੈ। ਤੇ ਕੱਲ੍ਹ ਮੈਂ ਇਹਨਾਂ ਨੂੰ ਪਟਿਆਲੇ ਜਾ ਕੇ ਸਾਰੇ ਗਜ਼ਟਿਡ ਅਫਸਰਾਂ ਨੂੰ ਬਰੀਫ ਕੀਤਾ ਸੀਗਾ। ਤਾਂ ਚੈਕਿੰਗ ਚੱਲ ਰਹੀ ਹੈ। ਚੈਕਿੰਗ ਦਾ ਫੋਕਸ ਇਹੀ ਹੈ ਕਿ ਜਿਹੜੇ ਮਾੜੇ ਅਨਸਰ ਹੈ, ਲੋਕਾਂ ਨੂੰ ਤੰਗ ਕਰਦੇ ਹੈ ਜਾਂ ਨਸ਼ੇ ਦੇ ਕੋਈ ਡਰੱਗ ਸਪਲਾਇਰਸ ਹੈ, ਉਹਨਾਂ ਨੂੰ ਫੜਨ ਵਾਸਤੇ ਤੇ ਰਿਕਵਰੀ ਕਰਨ ਵਾਸਤੇ ਲੱਗੀ ਹੈ। ਤੇ ਸਾਡੀ ਚੈਕਿੰਗ ਦਾ ਮੇਨ ਮੁੱਦਾ ਤਾਂ ਇਹ ਹੈ ਲੋਕਾਂ ਨੂੰ ਬਹੁਤ ਘੱਟ ਇਨਕਨਵੀਨੀਅੰਸ ਹੋ। ਇੱਥੇ ਵੀ ਅਸੀਂ ਕੋਸ਼ਿਸ਼ ਕੀਤੀ ਹੈ ਇਸ ਨਾਕੇ 'ਤੇ ਵੀ ਇਨਕਨਵੀਨੀਅੰਸ ਜਾਂ ਟ੍ਰੈਫਿਕ ਜੈਮ ਨਾ ਹੋ, ਫਟਾਫਟ ਜਿਹੜੀ ਕੋਈ ਸਸਪੀਸ਼ੀਅਸ ਗੱਡੀ ਆ ਉਹਨੂੰ ਚੈੱਕ ਕਰੋ। ਐਸਐਸਪੀ ਸਾਹਿਬ ਨੇ ਦੱਸਿਆ ਪਟਿਆਲੇ ਸਾਈਡ ਰਿਕਵਰੀ ਹੋਈ ਹੈ, ਡਰੱਗਸ ਦੀ ਵੀ, ਗੋਲੀਆਂ ਵੀ, ਹੈਰੋਇਨ ਵੀ ਕੁਝ ਫੜੀ ਗਈ ਹੈ ਤੇ ਨਾਲ ਕੁਝ ਚਾਕੂ ਚੁੱਕੂ ਹੋਰ ਵੀ ਫੜੇ ਗਏ ਹੈ। ਤੇ ਚੱਲੇਗਾ 2 ਵਜੇ ਤੱਕ ਚੱਲੇਗਾ। ਜਿਤਨੀ ਰਿਕਵਰੀ ਹੋਗੀ ਸ਼ਾਮ ਨੂੰ ਤੱਕ ਐਸਐਸਪੀ ਸਾਹਿਬ ਦੱਸਦੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ ਨੂੰ?
ਹਾਂਜੀ, ਇਹ ਸੰਦੇਸ਼ ਨੌਜਵਾਨਾਂ ਨੂੰ ਇਹ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਜੀ ਔਰ ਕੋਈ ਮਾੜੇ ਅਨਸਰਾਂ ਤੋਂ ਵੀ ਦੂਰ ਰਹਿਣ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਕੋਈ ਨਸ਼ਾ ਵੇਚਦਾ ਉਹਦੀ ਸੂਚਨਾ ਦੇਣ। ਸਾਡੀ ਹੈਲਪਲਾਈਨ ਵੀ ਬਣੀ ਹੋਈ ਹੈ ਪੰਜਾਬ ਪੁਲਿਸ ਦੀ, 181 ਹੈਲਪਲਾਈਨ ਵੀ ਹੈ, ਹੋਰ ਵੀ ਹੈ। ਜ਼ਿਲ੍ਹਾ ਪੁਲਿਸ ਨੂੰ ਜਾ ਕੇ ਦੱਸ ਸਕਦੇ ਹੈ। ਔਰ ਜਿਹੜਾ ਕੋਈ ਮਾੜਾ ਅਨਸਰ ਐਕਟਿਵ ਹੈ, ਕੋਈ ਲੁਟੇਰਾ ਹੈ, ਕੋਈ ਹੋਰ ਹੈ, ਉਹਨਾਂ ਦੀ ਸੂਚਨਾ ਵੀ ਖੁੱਲ੍ਹ ਕੇ ਪੁਲਿਸ ਨੂੰ ਦੇਣ। ਪੁਲਿਸ ਪ੍ਰੋਐਕਟਿਵਲੀ ਲੱਗੀ ਹੋਈ ਹੈ ਔਰ ਪ੍ਰੋਐਕਟਿਵਲੀ ਉਹਨਾਂ ਦੇ ਖਿਲਾਫ ਕਾਰਵਾਈ।
ਕਿੰਨੇ ਜ਼ਿਲ੍ਹਿਆਂ ਦੇ ਵਿੱਚ ਲਾਏ ਗਏ ਨਾਕੇ ਜੀ?
ਇਹ ਸਾਰੇ ਜ਼ਿਲ੍ਹਿਆਂ 'ਚ ਚੱਲ ਰਿਹਾ ਜੀ, ਸਾਰੇ ਪੂਰੇ ਪੰਜਾਬ 'ਚ ਚੱਲ ਰਿਹਾ। ਸਭ ਸੀਨੀਅਰ ਅਫਸਰ ਹੈੱਡਕੁਆਟਰ ਤੋਂ ਇੱਕ ਇੱਕ ਜ਼ਿਲ੍ਹਾ ਅਲੋਟ ਕੀਤਾ ਹੈ, ਗਏ ਹੋਏ ਨੇ, ਸਾਰੇ ਚੈਕਿੰਗ ਕਰ ਰਹੇ, ਸੁਪਰਵਾਈਜ਼ ਕਰ ਰਹੇ। ਤੇ ਧੁੰਦ ਦਾ ਮੌਸਮ ਹੈ, ਲੋਕਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਕੋਸ਼ਿਸ਼ ਇਹੀ ਕੀਤਾ ਹੈ ਕਿ ਇੱਕ ਤੋਂ ਕੋਈ ਐਕਸੀਡੈਂਟ ਨਾ ਹੋਵੇ ਧੁੰਦ ਦੇ ਟਾਈਮ, ਚੈਕਿੰਗ ਇਸ ਤਰੀਕੇ ਨਾਲ ਔਰਗਨਾਈਜ਼ ਕਰਾਈ ਜਾਵੇ ਕੋਈ ਟ੍ਰੈਫਿਕ ਜੈਮ ਨਾ ਹੋਣ ਤੇ ਟ੍ਰੈਫਿਕ ਦਾ ਕੋਈ ਐਕਸੀਡੈਂਟ ਨਾ ਹੋਵੇ। ਇਹੀ ਸਾਡਾ।